ਇੱਕ ਉਹ ਵੀ ਗੱਲ ਸੀਗੀ ਜੀ, ਜਿਹੜੇ
मैं एक सेकंड बात बताऊं, जो एक नई चीज मेरी जानकारी में आई है, जो हो सके यूरिया डाई वाला काम ही नहीं हो गया।
ਚਲੋ ਸਰ।
30 किल्ले जमीन आ गई। अब 30 किल्ले जमीन के हिसाब से आपको पर एकड़ के हिसाब से जो यूरिया की डोज है, दो दो बोरे पर एकड़ के हिसाब से आपको मिलेंगे, आपका फिक्स रहेगा। अब वो ठेकेदार है, ठेकेदार के नाम पे मिलेंगे, जैसे मिलेगा वो अलग चीज।
ਹਾਂਜੀ। ਅੱਜ ਸ਼ੂਗਰ ਮਿੱਲ ਮੁਕੇਰੀਆਂ ਦੇ ਕੇਨ ਮੈਨੇਜਰ ਸੰਜੇ ਸਿੰਘ ਨਾਲ ਜਿਹੜੀ ਆ ਉਹ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਪੇਮੈਂਟ ਦੇ ਮੁੱਦੇ 'ਤੇ ਜਿਹੜੀ ਆ ਉਹ ਗੰਭੀਰ ਚਰਚਾ ਹੋਈ ਕਿ ਬਹੁਤ ਸਾਰੇ ਕਿਸਾਨ ਜਿਹੜੇ ਆ ਉਹਨਾਂ ਦੇ ਪੈਸੇ ਹਾਲੇ ਮੁਕੇਰੀਆਂ ਸ਼ੂਗਰ ਮਿੱਲ ਵੱਲ ਬਕਾਇਆ ਜਿਹੜੇ ਰਹਿੰਦੇ ਆ। GM sugar mill Mukerian ਨੇ ਦੱਸਿਆ ਕਿ ਲਗਭਗ 25 ਕਰੋੜ ਰੁਪਈਆ ਜਿਹੜਾ ਉਹ ਹਜੇ ਸ਼ੂਗਰ ਮਿੱਲ ਦੇ ਵੱਲ ਜਿਹੜਾ ਉਹ ਕਿਸਾਨਾਂ ਦਾ ਰਹਿੰਦਾ। ਉਸ 'ਤੇ ਸਾਡੀ ਇਹ ਕਮਿਟਮੈਂਟ ਹੋਈ ਹੈ ਕਿ ਉਹ 25 ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਇਹ ਬਕਾਇਆ ਜਿਹੜਾ ਉਹ ਖਤਮ ਕੀਤਾ ਜਾਵੇ, ਤਾਂ ਕਿ ਜਿਹੜੇ ਕਿਸਾਨ ਹੈ ਉਹ ਆਪਣੀਆਂ ਲੋੜਾਂ ਜਿਹੜੀਆਂ ਉਹ ਪੂਰੀਆਂ ਕਰ ਸਕਣ। ਅਤੇ ਅਸੀਂ ਅੱਗੇ ਤੋਂ ਇਹ ਕਿਸਾਨ ਭਰਾਵਾਂ ਨੂੰ ਕਹਿੰਦੇ ਹਾਂ ਵੀ ਇਸ ਮਾਮਲੇ ਬਾਰੇ ਜਿਹੜਾ ਪੂਰੀ ਤਰ੍ਹਾਂ ਸੁਚੇਤ ਰਹੋ ਕਿ ਜਿਹੜੀ ਸਾਡੀ ਪੇਮੈਂਟ ਹੈ ਕੇਨ ਐਕਟ ਮੁਤਾਬਕ 14 ਦਿਨਾਂ ਦੇ ਵਿੱਚ ਹੁੰਦੀ ਹੈ, ਪਰ ਸ਼ੂਗਰ ਮਿੱਲਾਂ ਜਿਹੜੀਆਂ ਉਹ ਇੰਨਾ ਜ਼ਿਆਦਾ ਕਿਸਾਨਾਂ ਦੀ ਖੱਜਲ ਖੁਆਰੀ ਕਰਦੀਆਂ ਕਿ ਉਹ ਇਸ ਵੇਲੇ ਤੱਕ ਜੁਲਾਈ ਮਹੀਨਾ ਆ ਗਿਆ, ਅਗਲਾ ਗੰਨੇ ਦਾ ਸੀਜ਼ਨ ਜਿਹੜਾ ਉਹਦੀ ਗੰਨੇ ਦੀ ਵਢਾਈ ਵੀ ਜਿਹੜੀ ਉਹ ਨੇੜੇ ਆ ਗਈ, ਵੀ ਅਜੇ ਵੀ 25 ਕਰੋੜ ਰੁਪਈਆ ਕਿਸਾਨਾਂ ਦਾ ਜਿਹੜਾ ਉਹ ਬਾਕੀ ਸ਼ੂਗਰ ਮਿੱਲ ਵੱਲ ਰਹਿੰਦਾ। ਇਸ ਦੇ ਕਰਕੇ ਜਿਹੜੀ ਗੌਰਮੈਂਟ ਦੀ 60 ਰੁਪਈਏ ਵਾਲੀ ਪੇਮੈਂਟ ਹੈ, ਉਹ ਵੀ ਸਾਡੀ ਬਕਾਇਆ ਇਹਨਾਂ ਗੱਲਾਂ ਕਰਕੇ ਰੁਕੀ ਹੋਈ ਹੈ। ਇੱਕ ਮੈਂ ਹੋਰ ਜਾਣਕਾਰੀ ਆਪ ਜੀ ਕਿਸਾਨ ਭਰਾਵਾਂ ਨੂੰ ਦੇਣੀ ਚਾਹੁੰਦਾ ਕਿ ਜਿਹੜੀ ਤੁਹਾਡੇ ਲਈ ਬਹੁਤ ਹੀ ਘਾਤਕ ਸਿੱਧ ਹੋਵੇਗੀ ਕਿ ਜਿਹੜਾ FTA ਹੈ, ਫ੍ਰੀ ਟ੍ਰੇਡ ਐਗਰੀਮੈਂਟ, ਜਿਹੜੀ ਅਮਰੀਕਾ ਸਰਕਾਰ ਜਿਹੜੀ ਹੈ ਉਹ ਇੰਡੀਆ ਗੌਰਮੈਂਟ ਦੇ ਉੱਤੇ ਦਬਾਅ ਪਾ ਰਹੀ ਹੈ। ਅੱਜ 9 ਤਰੀਕ ਨੂੰ ਸਰਕਾਰ ਨੇ ਉਹਦੇ 'ਤੇ ਫੈਸਲਾ ਲੈਣਾ। ਬਹੁਤ ਸਾਰੇ ਥਾਵਾਂ 'ਤੇ ਅੱਜ ਇਸ ਪ੍ਰਤੀ ਜਿਹੜੀਆਂ ਐਜੀਟੇਸ਼ਨਾਂ ਵੀ ਹੋ ਰਹੀਆਂ। ਸਾਰੇ ਕਿਸਾਨ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੈ, ਜ਼ਰੂਰ ਸਾਰੇ ਕਿਸਾਨ ਜਿਹੜੇ ਹੈ ਇਹਨੂੰ ਪੜ੍ਹ ਕੇ ਮਾੜੀ ਮੋਟੀ ਜਾਣਕਾਰੀ ਜਿੱਥੋਂ ਵੀ YouTube ਤੋਂ, ਕਿਸੇ ਚੈਨਲ ਤੋਂ, ਫੇਸਬੁੱਕ ਤੋਂ ਉਹਨਾਂ ਨੂੰ ਮਿਲਦੀ ਹੈ, ਇਹਦੇ ਬਾਰੇ ਜ਼ਰੂਰ ਜਿਹੜੀ ਹੈ ਉਹ ਜਾਣਕਾਰੀ ਪ੍ਰਾਪਤ ਕਰਨ ਕਿ ਇਹ ਹੈ ਕੀ ਹੈ, ਫਿਰ ਹੀ ਇਸ ਦਾ ਵਿਰੋਧ ਕਰ ਸਕਾਂਗੇ। ਤਾਂ ਹੀ ਅਸੀਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਇਲੈਕਸ਼ਨ ਦੇ ਵਿੱਚ ਜਾਣਾ, ਉਹਨਾਂ ਦੇ ਅੱਗੇ ਅਸੀਂ ਉਹਨਾਂ ਨੂੰ ਇਹ ਕਹੀਏ ਕਿ ਚੋਣ ਮੈਨੀਫੈਸਟੋ ਦੇ ਵਿੱਚ ਉਹ ਪਾਰਟੀਆਂ ਜਿਹੜੀਆਂ ਕਿਸਾਨਾਂ ਪ੍ਰਤੀ ਕੀ ਸੁਹਿਰਦਤਾ ਰੱਖਦੀਆਂ, ਉਹਨਾਂ ਕੋਲੋਂ ਅਸੀਂ ਇਹ ਸਵਾਲ ਪੁੱਛੀਏ ਤਾਂ ਉਹ ਚੋਣ ਮੈਨੀਫੈਸਟੋ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਲੈ ਕੇ ਆਉਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ ਜੀ।
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਆ ਵੀ ਜਿਹੜਾ ਤੁਸੀਂ ਆਪਣੇ ਚੈਨਲ ਰਾਹੀਂ ਸਾਡੀਆਂ ਜਿਹੜੀ ਸਰਕਾਰ ਨੂੰ ਜਿਹੜੀਆਂ ਮੰਗਾਂ ਤੁਸੀਂ ਦੱਸਦੇ ਹੋ। ਅੱਜ ਜਿਹੜੀ ਸਾਡੀ ਮੁਕੇਰੀਆਂ ਦੇ ਵਿੱਚ ਮੀਟਿੰਗ ਸੀ, ਇੱਕ ਤੇ ਅਸੀਂ ਪੈਸੇ ਦੇ ਸੰਬੰਧ ਦੇ ਵਿੱਚ ਕੀਤੀ ਗਈ, ਕਿਉਂਕਿ 25 ਕਰੋੜ ਰੁਪਏ GM ਸਾਹਿਬ ਨੇ ਕਿਹਾ ਕਿ ਰਹਿੰਦਾ।
ਉਹਨਾਂ ਨੇ ਇਹ ਵੀ ਕਿਹਾ ਵਾ ਕਿ ਮੈਂ 25 ਤਰੀਕ ਤੱਕ ਪਹਿਲਾਂ ਪਹਿਲਾਂ ਕਲੀਅਰ ਕਰ ਦਿਆਂਗੇ। ਨੰਬਰ 2, ਅਸੀਂ ਉਹਨਾਂ ਨਾਲ ਇੱਕ ਹੋਰ ਮੀਟਿੰਗ ਕੀਤੀ ਕਿ ਜਿਹੜੀ ਮਿੱਲ ਵਾ ਸਾਨੂੰ ਦਵਾਈਆਂ ਦਿੰਦੀ ਆ, ਕੋਰਾਜਿਨ ਕੱਖ ਵਾਲੀ ਦਵਾਈਆਂ, ਪਰ ਜਿਹੜੇ ਦੁਕਾਨਾਂ ਵਾਲੇ ਸਾਨੂੰ ਹੁਣ ਇਸ ਵਕਤ ਯੂਰੀਆ ਡਾਇਆ ਨਹੀਂ ਦੇ ਰਹੇ, ਕਹਿੰਦੇ ਕਿ ਤੁਸੀਂ ਜਿਹੜੀ ਖਾਦ ਦਵਾਈ ਆ ਉਹਦਾ ਬੈਨੀਫਿਟ ਤੁਸੀਂ ਸ਼ੂਗਰ ਮਿੱਲ ਮੁਕੇਰੀਆਂ ਨੂੰ ਦਿੰਦੇ ਹੋ ਤੇ ਆਪਾਂ ਤੁਹਾਨੂੰ ਖਾਦ ਕਿਉਂ ਦਈਏ? ਕਿਉਂਕਿ ਉਹਨਾਂ ਦੀ ਕਹਿਣਾ ਵਾ ਕਿ ਜਿਹੜੀ ਦਵਾਈ ਸਾਡੇ ਕੋਲ ਆਉਂਦੀ ਆ ਉਹਦੇ ਵਿੱਚ ਹੀ ਸਾਨੂੰ ਧੱਕੇ ਨਾਲ ਖਾਦ ਦੇ ਨਾਲ ਮਿਲਦੀ ਆ, ਉਹ ਸਾਡੇ ਕੋਲ ਪਈ ਰਹਿੰਦੀ ਹੈ ਕਿ ਦੁਕਾਨਾਂ 'ਚ। ਉਹ ਵੀ ਅੱਜ GM ਸਾਹਿਬ ਨੇ ਕਹਿ ਦਿੱਤਾ, ਵਿਸ਼ਵਾਸ ਦਵਾਇਆ ਵਾ ਵੀ ਆਪਾਂ ਆਪਣੇ ਲਾਇਸੈਂਸ ਬਣਵਾ ਕੇ ਉਹ ਵੀ ਜ਼ਿਮੀਂਦਾਰਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ। ਕਿਸਾਨਾਂ ਨਾਲ ਅੱਜ ਮੀਟਿੰਗ ਹੋਈ ਹੈ ਤੇ ਕਿਹੜੇ ਮਾਮਲੇ 'ਚ ਹੋਈ ਤੇ ਕਿਹੜੀਆਂ ਗੱਲਾਂ?
आज एरिया के सभी सम्मानित और जत्थेबंदियों से जुड़े हुए लोग, जिसमें गुरनाम सिंह जहानपुर और भूपिंदर सिंह सेखवां, बलजिंदर सिंह चीमा, अर्जुन सिंह कजला सड़वा और भी इनके काफ़ी साथी, सभी का नाम मुझे नहीं याद, लेकिन काफ़ी फार्मर आए। तो गन्ने को पेमेंट को लेकर इन्होंने पहली बात ये रखी। दूसरा इनकी डिमांड थी कि जब ये यूरिया और डीएपी खाद लेने जाते हैं तो उनके साथ इनको अलग दवाइयों को लेने के लिए भी मजबूर किया जाता है। और तीसरा, फैक्ट्री की बॉन्डिंग की हमारी पॉलिसी क्या हो। ये हमारी तीन बात थी, जिसमें पहला मुद्दा पेमेंट का है। तो पेमेंट जो हमारा बाकी है, इस हिसाब से अभी हमारे बैंक के वर्किंग करीब 14-15 दिन है, तो हमारी ये कोशिश है कि हम पेमेंट सारा जुलाई जुलाई के अंदर पेमेंट नील कर दें। दूसरा, लाइफ जो इन्होंने फर्टिलाइज़र की बात करी है, इसके लिए हम लाइसेंस के लिए अप्लाई करेंगे और हमारी कोशिश रहेगी कि जिस खाद की जो तंगी गन्ना किसान के, गन्ना जो काश्तकार हैं, उनको खाद के लिए दिक्कत ना आई जा। बाकी इसमें जहाँ भी ज़रूरत होगी प्रशासन की या संबंधित विभाग की हम अपनी मदद लेंगे। रही तीसरी गन्ना बॉन्डिंग की, सर्वे का काम इस समय चल रहा है, करीब करीब सर्वे फाइनल स्टेज में है। सर्वे आने के बाद डिस्प्ले का काम चलेगा। डिस्प्ले में हर ज़मींदार को ये दिखाया जाएगा कि उसका टोटल गन्ने का रकबा कितना है, उसमें मोडा लहरा आंसू कितना है, और फार्मर के संतुष्ट होने के बाद उस शीट पे फार्मर अपने सिग्नेचर करेगा। उसके आधार पर हम कैलेंडर बनाएंगे और कैलेंडर बंड के आधार पर ही पर्ची निकलेंगी। ये ज़मींदारों को आश्वासन दिया। इन्हीं तीनों बातों का आज हमारे साथ डिस्कशन हुआ। अच्छे माहौल में एक मीटिंग हुई है। सभी ज़मींदार भाई।